ਦੂਜੇ ਪਾਸੇ ਜਿਹੜੀ ਟੀਮ ਖੇਡਦੀ ਹੈ ਇਹ ਮੁੰਡਿਆਂ ਦੇ ਕਹਿੰਦੇ ਚਰਚੇ ਹੁੰਦੇ ਆ, ਆਕਲੀਆ ਕਹਿੰਦੇ ਪਿੰਡਾਂ ਮੁੰਡਿਆਂ ਦਾ।
ਤੇ ਮੈਂ ਕਹਿੰਦੇ ਸ਼ੁਰੂਆਤ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚੋਂ।
ਲਓ ਤਗੜੇ ਮੈਚ ਦੀ ਕਹਿੰਦੇ ਸ਼ੁਰੂਆਤ।
ਫੇਰ ਗੱਭਰੂ ਤਿਆਰ ਹੈ ਸਾਹਮਣੇ ਢਾਬਾ ਵਾਲਾ, ਆਓ ਢਾਬਾ ਵਾਲਾ, ਆਓ ਢਾਬਾ ਵਾਲਾ।
ਚਰਚੇ ਅੱਜ ਦੇ ਦੂਜੇ ਪੋਲ ਦੀ ਹੈ। ਆਓ ਗੱਲਾਂ ਬਾਤਾਂ ਦੁਨੀਆ ਦੇ ਵਿੱਚ ਹੁੰਦੀ ਹੈ। ਆਓ ਪੈਂਦੀ ਬਾਲ, ਆਓ ਬੱਲੇ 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 ਹੁੰਦੇ।
ਪਲ ਤੇ ਨਿਰਮਲ।
ਆਕਲੀਏ ਵਾਲਾ ਮੁੰਡਾ ਤਿਆਰ ਹੈ ਸਾਹਮਣੇ ਮਲੂਕਪੁਰੀਆ ਹੈ।
ਵਾਹ ਏ ਮਲੂਕਪੁਰੀਆ, ਮਲੂਕਪੁਰੀਆ ਪੋਪੇ
ਆਓ ਬਾਈਆਂ 11 ਕ੍ਰਿਕਟ ਦੀ ਦੁਨੀਆ ਦਾ ਮੇਰੇ ਮਿੱਤਰੋ, ਰਨ ਵੇਖਣਾ ਵੀ ਜਿਹੜੇ ਚਾਰ ਵੀਰੋ ਜਿੱਤ ਕੇ ਬੱਲੇ ਬੱਲੇ ਕਰਵਾਈ ਹੈ। ਲਓ ਸਾਹਮਣੇ ਪੈਂਦੀ ਬਾਲ ਇਧਰਲੇ ਪਾਸੇ ਮਲੂਕਪੁਰੀਆ।
ਤੀਜੀ ਵੀ ਬਾਉਂਡਰੀ। ਅੱਜ ਤਾਂ ਪੋਪਲ ਸਿਰਾ ਕਰਾਈ ਆਉਂਦਾ ਵਾ।
ਆਓ ਮਲੂਕਪੁਰੀਆ, ਮਲੂਕਪੁਰੀਆ ਕਹਿੰਦੇ ਵਾਕਈ ਵਾਕਈ ਅੱਜ ਕਿਤੇ ਕਮਾਈ ਇਹ ਖੇਡਾਂ ਉੱਤੇ ਲਾਉਂਦੇ ਨੇ।
ਤਿੰਨ ਬਾਲਾਂ ਤਿੰਨ ਬਾਉਂਡਰੀਆਂ,
ਇਹ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਿਕਾ ਕੇ ਰਾਰੇ ਖੇਲੇ ਸੱਚੇ ਸੱਜਣ ਮਿਲਦੇ ਜਫੀਆ ਭਾਗਾ ਮਣੀ ਕਹਿੰਦੇ 28 ਤਰੀਕ ਹੋਣੀ ਹੈ ਇੱਕ ਮਸੀਤਾਂ ਵਾਲੇ ਮਣੀ ਨੂੰ ਤੇ ਚਾਰ ਵੇਖਣੋ ਵੀ ਕਿਹੜੇ ਕਿਹੜੇ ਜਿੱਤ ਕੇ ਲੈ ਕੇ ਜਾਣਗੇ ਮੇਰੇ ਵੀਰੋ ਡੀਲ।
ਚਾਰ ਬਾਲਾਂ ਚਾਰ ਬਾਉਂਡਰੀਆਂ ਪੋਪਲ ਮਲੂਕਪੁਰ ਦੁਆਰਾ। ਲਗਾਤਾਰ 6 ਬਾਉਂਡਰੀਆਂ।
ਹੁਣ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਬੜਾ ਮੁੰਡਾ ਕਹਿੰਦੇ ਕੋਟ ਭਾਈ ਪਿੰਡ ਦਾ, ਆਹ ਜੱਸੂ ਮੇਰੇ ਮਿੱਤਰ
ਸਾਹਮਣੇ ਕਹਿੰਦੇ ਇਹਦੀਆਂ ਗੱਲਾਂ ਬਾਤਾਂ ਕੋਈ ਟਿਕਾਣੇ ਨੇ।
ਸ਼ਾਟ ਪੋਪਲੀ
ਆਓ ਪੈਂਦੀ ਬਾਲ, ਪਰ ਸਾਹਮਣੇ ਕਿਤੇ ਬੱਲੇ ਬੱਲੇ ਹੁੰਦੀ ਹੈ। ਰਨ ਕੇ ਕਮਾਲ ਦੇ ਜੋੜ
ਪਰਸੋਂ
ਤਰ੍ਹਾਂ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ ਮਲੂਕਪੁਰੀਆ ਹੈ। ਇਹਦੇ ਸਿੱਧਾ ਨਹੀਂ ਲੋਟ ਵਾਲੇ ਨੂੰ ਪੁੱਠਾ ਹੋਵੇ ਇਹਨਾਂ ਕਿਤੇ ਗੱਭਰੂਆਂ ਦਾ ਹੈ। ਔਰ ਵੇਖਣਾ ਵੀ ਸਾਹਮਣੇ ਬੜੇ ਨਿਗਾਹ ਵਾਲੇ ਮੁੰਡੇ ਤਰੋਲੇ ਨੇ ਬੜੇ ਸਨਮਾਨ ਕੀਤੇ, ਪਰ ਇਹਨਾਂ ਦੇ
ਅਖਤਰ ਆ ਗਿਆ ਵੀਰੇ।
ਤੇ 28 ਤਰੀਕ ਨੂੰ ਇਹ ਧਰਤੀ ਦੇ ਮੋਟਰਸਾਈਕਲ ਪਤਾ ਨਹੀਂ ਕਿਹੜਿਆਂ ਪਿੰਡਾਂ ਨੂੰ, ਉਹ ਕਿਹੜੇ।
7 ਨੂੰ ਬਾਈ।
ਕੱਲ ਵੀ ਸਾਈਕਲ ਖੇਡਿਆ ਮੁੰਡਾ ਕਿਤੇ ਗੰਗਾ ਨਗਰ ਦੀ ਟੀਮ ਨੇ, ਡਿੱਗ ਦੀ ਧਰਤੀ ਦਾ ਹੈ। ਪਰ ਆਹ ਮੁੰਡਾ ਵੇਖਣਾ ਵੀ ਭਾਗੂ ਵਾਲਾ।
ਦੇਖੋ ਵੀਰੇ, ਹੁਣ ਬੈਟਿੰਗ ਆਏ ਤੋਂ ਪਤਾ ਲੱਗੂ ਵੀ ਕਰਨ ਆਇਆ ਜਾਂ ਨਹੀਂ ਆਇਆ।
ਇਹ ਕਿਤੇ ਭਾਗੂ ਤੋਂ ਚੱਲ ਕੇ ਆਇਆ ਕਹਿੰਦੇ, ਉਹ ਗੱਲਾਂ ਹੁੰਦੀਆਂ ਪੈਂਦੀ ਵਾਰ, ਉਹ ਬੱਲੇ ਬੱਲੇ ਹੁੰਦੀ ਹੈ। ਕੀਤੀ ਟਰਾਈ ਮੁੰਡੇ ਨੇ ਪਰ
ਅਗਲੀਏ ਵਾਲਾ ਮੇਰੇ ਮਿੱਤਰੋ ਪਹਿਲੀ ਬਾਲ ਤੇ ਭਾਗੂ ਵਾਲਾ ਸਾਹਿਲ ਉਹ ਕਰਦਾ ਕਮਾਲ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ।
ਉਹ ਭਾਗੂ ਵਾਲਾ ਕਹਿੰਦੇ ਮੇਲਾ ਵੱਡਾ ਕਹਿੰਦੇ ਪੈਂਦੀ ਵਾਰ ਤੇ ਉਹ ਬੱਲੇ ਬੱਲੇ ਬੱਲੇ
ਆਓ ਬੱਲੇ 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 ਖੇਡਿਆ ਜਾ ਰਿਹਾ ਹੈ। ਪਹਿਲੀ ਬਾਲ ਇਧਰਲੇ ਪਾਸੇ, ਹਾਏ ਓ ਮੇਰੇ ਰੱਬਾ, ਬਾਲ ਜਿਹੜੀ ਦੋ ਬੜੀ ਕਲਾਸ ਹੈ ਕਹਿੰਦੇ ਮੁੰਡੇ ਦੇ ਵਿੱਚ, ਪਰ ਥੋੜਾ ਦੂਰ ਆ ਕਹਿੰਦੇ ਗਰਾਊਂਡਾਂ ਤੋਂ। ਜਦੋਂ ਸੇਠੀ ਖੇਡਿਆ ਹੁੰਦਾ ਤੇ ਵਾਕਈ ਮੇਰੇ ਵੀਰ ਜਦੋਂ ਇਹ ਛੱਕੇ ਮਾਰਦਾ ਹੈ ਤੇ ਲੋਕੀ ਗੱਲਾਂ ਕਰਦੇ ਆ ਵੀ ਇਹ ਤੇ ਫਿੱਟ ਹੈ ਮੁੰਡਾ।
ਇਹ ਪੁੱਠਾ ਬੈਟ ਫੜਦਾ।
ਬਾਲ ਮੇਰੇ ਵੀਰੋ ਹਵਾ ਦੇ ਵਿੱਚ ਹੈ, ਥੱਲੇ ਫੀਲਡਰ ਮੌਜੂਦ। ਹੁਣ ਵੇਖਣਾ ਵੀ ਇਧਰਲੇ ਪਾਸੇ, ਵਾਹ ਵਾਹ, ਇਹ ਮੁੰਡਾ ਬਾਈ ਹੋਣਗੇ ਸਰਪੰਚ ਹੈ, ਗੱਡੀ ਵੀ ਵੱਡੀ ਨਹੀਂ ਫਿਰਦੇ ਆ ਮੁੰਡੇ। ਆਓ ਦੋ ਤਿੰਨ ਵਾਰੀ ਮਗਰ ਮੂਹਰੇ ਕਰਨੀ ਪੈਣੀ ਹੈ ਫੇਰ ਸਿੱਧੀ ਉਤਰੇ। ਆਓ ਸਾਹਮਣੇ ਅਖਤਰ ਕਿਤੇ ਤਿਆਰ ਹੈ, ਪੈਂਦੀ ਬਾਲ ਬੱਲੇ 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 ਬੱਲੇ।
6।
ਲੈ ਵੀ ਪੋਪਲ ਵੇਖ,
ਮੇਰੇ ਕਲੇ ਪੋਪਲਾ ਤਿਆਰ ਹੈ।
ਜਗਰਾਉਂ ਦਾ ਮੈਚ ਜੇਤੂ ਨਾਲ ਦੂਜਾ।
ਆਓ ਪੈਂਦੀ ਵਾਰ, ਉਹ ਬੱਲੇ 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 ਬੱਲੇ
ਆਓ ਬੱਲੇ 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 ਬੱਲੇ। ਸੁਣ ਮੇਰੀ ਛੋਟੇ ਵੀਰ ਵੱਡੀ ਵਰਗੇ ਭਰਾ ਮੇਰੇ ਮਿੱਤਰੋ, ਵੱਡਾ ਕਿਤੇ ਯੋਗਦਾਨ ਹੈ, ਪਰ ਮੈਨੂੰ ਲੱਗਦਾ ਮਲੂਕ।
ਵਾਹ ਜੱਸੂ।
ਮਿੱਤਰੋ, ਆਓ ਪੈਂਦੀ ਵਾਰ ਦੇ ਸਾਹਮਣੇ, ਆਓ ਬੱਲੇ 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 ਬੱਲੇ।
ਆਓ ਬੱਲੇ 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 ਬੱਲੇ।
ਐਨ ਵੇਖਣਾ ਵੀ ਜਿਹੜੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਜ਼ੋਰ ਬਰੋਬਰ ਦਾ ਇਹ ਵਾਲਾ ਉਹ ਮੁੰਡਾ ਬਠਿੰਡੇ ਵਾਲਾ।
ਵਾਹ ਓਏ। ਉਹ ਬੱਲੇ ਅਖਤਰ ਓਏ।
ਬੱਲੇ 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 ਓਏ।
ਮਲੂਕਪੁਰੀਆ ਆਓ ਤਿਆਰ ਹੋਏ ਕਹਿੰਦੇ ਪੈਂਦੀ ਬਾਲ।
ਬੱਲੇ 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 ਬੱਲੇ, ਜਾਨ ਵਾਲੀ ਆਏ। ਆਓ ਪਰ ਵੇਖਣਾ ਵੀ ਸ਼ੱਕ
ਦਾ ਪਾਉਣ ਲਈ ਤਿਆਰ ਪਰ ਸਾਹਮਣੇ।
ਆਓ ਬੱਲੇ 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 ਬੱਲੇ, ਮਲੂਕਪੁਰੀਆ ਕਾਂਟਾ ਮੇਰੇ ਵੀਰੋ, ਕਾਂਟਾ ਮੇਰੇ ਵੀਰੋ, ਤੇ ਬੱਲੇ ਬੱਲੇ ਕਰਵਾਈ ਆ ਮੁੰਡੇ ਨੇ। ਢਾਬਾ ਵਾਲੇ ਦੀ ਬਾਲ ਤੇ ਚਮੇਲੀ ਵਾਲਾ। ਆਓ ਮੈਨੂੰ ਲੱਗਦਾ ਕਰਿਓ ਨੀ ਇਸ਼ਾਰਾ। ਚਾਰ ਕੇ ਚਾਰ ਜੁੜ ਗਏ। ਚੰਗਾ ਪਾਉਣਾ ਮੇਰੇ ਮਿੱਤਰੋ, ਪੈਂਦੀ ਬਾਲ ਇਧਰਲੇ ਪਾਸੇ। ਉਹ ਤਾੜੀਆਂ ਨੇ ਮਾਰ ਦੋ ਚਮੇਲੀ ਵਾਲੇ।
ਬਾਲ ਪਾਉਣ ਲਈ ਕਦੇ ਤਿਆਰ, ਆਓ ਪੈਂਦੀ ਬਾਲ ਤੇ।
ਬੜਾ ਸੋਹਣਾ ਖੇਡਦਾ ਮੁੰਡਾ ਯਾਰ।
ਆਓ ਬੱਲੇ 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 ਬੱਲੇ।
ਆਓ ਬੱਲੇ, ਉਹ ਭਰਾ ਨਾਲ ਵੀ ਕਹਿੰਦੇ ਮੇਰੇ ਵੀਰੋ ਕਰੀਏ ਨਹੀਂ 120% ਚਾਂਸ ਆ ਵੀ ਉਹਨੇ ਵੀ ਆਉਣਾ ਹੈ। ਪੱਤੋ ਦੇ ਖੇਡ ਮੇਲੇ ਉੱਤੇ ਮੇਰੇ ਵੀਰੋ 28 ਤਰੀਕ ਨੂੰ ਤਾਂ ਵੀ ਮਸੂਰਪੁਰੀ ਗੁਰਦੀਪ ਵਰਗੇ ਦੀ ਗੱਲ ਤੇ ਧੁਲੇਟੇ ਵਾਲਾ ਗੋਲੂ ਕਹਿੰਦੇ ਸੀ ਵੀ 3 ਤਰੀਕ ਨੂੰ ਆ ਜਾਂਗੇ ਸ਼ੁਕਰ ਦੇ ਪੀਤੇ ਕੋਲੇ।
ਗੋਲਡ ਹੋ ਗਿਆ।
ਗੋਲੂ ਨੂੰ ਕਹਿੰਦੇ ਬਾਹਲਾ ਚਾਅ ਹੈ ਕਹਿੰਦੇ। ਐਨ ਮੇਰੇ ਵੀਰੋ ਵੱਡਾ ਮੇਲਾ, ਇੱਕ ਗੱਡੀ ਤੇ ਇੱਕ ਮੋਟਰਸਾਈਕਲ ਹੋਵੇਗਾ, ਪਰ ਠੇਕੇਦਾਰਾ ਗੱਲ ਬਣੀ ਨਹੀਂ ਮੁੰਡਿਆ। ਪਰ ਉਹ ਸਾਹਮਣੇ ਵੇਖਣਾ ਵੀ ਮੈਂ ਜਿਹੜਾ ਲਗਭਗ ਹੁਣ ਕਹਿ ਸਕਦਾ ਵੀ ਕਹਿੰਦੇ ਮੇਰੇ ਵੀਰੋ 38 ਜਿਹੜੇ ਬਾਕੀ ਨੇ।
ਲੈ।
ਆਓ ਡਾਕਟਰ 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 ਆਕਲੀਏ ਵਾਲਾ ਹੈ। ਇਹ ਕਹਿੰਦਾ ਵੀ ਇਸ ਤੇ ਖੇਡਾਂਗੇ ਪੂਰਾ ਮੈਚ। 7 ਚ 32 ਰਹਿ ਗਏ, ਸੱਤ ਬਾਲਾਂ ਮੇਰੇ ਵੀਰੋ, 32 ਜਿਹੜੇ ਬਾਰਾਂ ਕਦੇ ਮਲੂਕਪੁਰੀਏ ਦਾ। ਪਹਿਲੀ ਬਾਲ ਆਓ
ਬੱਲੇ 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 ਬੱਲੇ।
28 ਰਹਿ ਗਏ ਲੈ, ਪੰਜ ਛੱਕੇ ਵੀ ਨਹੀਂ ਰਹਿ ਗਏ।
ਤੇ ਵੱਖਰੀ ਗੱਲ ਹੈ ਜੇ ਮੁੰਡੇ ਦੀ ਖੇਡ ਵਧੀਆ ਲੱਗੇ। ਕਬੱਡੀ ਦਾ ਕਹਿੰਦੇ ਪ੍ਰਸਿੱਧ ਬੁਲਾਰਾ ਮੇਰੇ ਵੀਰੋ ਬੂਟਾ ਕਹਿੰਦੇ ਜਗਾਰੇ ਵਾਲੀ, ਇਸੇ ਇਲਾਕੇ ਦਾ ਕਹਿੰਦੇ ਪਿੰਡ ਹੈ ਮੇਰੇ ਵੀਰੋ। ਪਰ ਵੇਖਣਾ ਵੀ ਸਾਹਮਣੇ ਮੈਚ ਜਿਹੜਾ ਸਮਾਪਤ ਹੋ ਗਿਆ, ਜਿੱਤ ਗਈ ਟੀਮ ਇਹਦੀ ਮਲੂਕਪੁਰ ਦੀ।
ਛੱਡਤਾ ਸ਼ੰਭੂ ਨੇ। ਜਿੱਤ ਗਈ ਟੀਮ ਵੀਰੇ। ਮਲੂਕਪੁਰ ਤੇ ਜਗਰਾਉਂ ਦਾ ਮੈਚ ਲੱਗੂਗਾ।